ਕਰਾਂਗੇ। ਹਾਂਜੀ ਸਰ, ਅੱਜ ਕਿਸ ਮੁੱਦੇ ਨੂੰ ਲੈ ਕੇ ਅੱਜ ਤੁਸੀਂ ਪੁਲਿਸ ਕਮਿਸ਼ਨਰ ਨੂੰ ਮਿਲੇ ਹੋ, ਕੀ ਆਸ਼ਵਾਸਨ ਦਿੱਤਾ, ਕੀ ਮੰਗ ਰੱਖੀ?
ਦੇਖੋ, ਸਾਡੀ ਮੈਂ ਜਿਹੜਾ ਅਸੀਂ ਅੱਜ ਤਮਾਮ ਲੋਕ ਜਿਹੜੇ ਆ ਅਲੱਗ-ਅਲੱਗ ਯੂਨੀਅਨਾਂ ਤੋਂ ਜਿਹੜੇ ਲੋਕ ਸਾਰੇ ਸ਼ਹਿਰ ਚੋਂ ਸੱਦੇ ਆ ਔਰ ਸੀਪੀ ਸਾਹਿਬ ਕੋਲ ਇਹ ਮੰਗ ਕਰਨ ਵਾਸਤੇ ਆਏ ਸੀਗੇ ਕਿ ਤੁਹਾਡਾ ਜਿਹੜਾ ਅਭਿਆਨ ਤੁਸੀਂ ਸ਼ਹਿਰ ਦੇ ਵਿੱਚ ਚਲਾਇਆ ਹੈ, ਸਵੱਛ ਅਭਿਆਨ ਜਿਹੜਾ ਖੁੱਲ੍ਹੀਆਂ ਸੜਕਾਂ ਵਾਸਤੇ, ਪਹਿਲੀ ਗੱਲ ਤੇ ਅਸੀਂ ਉਹਦਾ ਸਵਾਗਤ ਕਰਦੇ ਹਾਂ, ਅਸੀਂ ਉਹਦਾ ਵਿਰੋਧ ਬਿਲਕੁਲ ਨਹੀਂ ਕਰਦੇ। ਔਰ ਨੰਬਰ ਦੋ, ਅਸੀਂ ਇੱਕ ਸਿਰਫ ਇੱਕ ਚੀਜ਼ ਦੀ ਡਿਮਾਂਡ ਕਰਦੇ ਹਾਂ ਕਿ ਜਿਹੜੇ ਤੁਹਾਡੇ ਇਸ ਅਭਿਆਨ ਤੋਂ ਬਾਅਦ ਜਿਹੜੇ ਹਜ਼ਾਰਾਂ ਹੀ ਵੈਂਡਰਸ ਜਿਹੜੇ ਹੈਗੇ ਬੇਰੁਜ਼ਗਾਰ ਹੋ ਗਏ ਆ, ਉਹਨਾਂ ਲੋਕਾਂ ਵਾਸਤੇ ਹੁਣ ਸਾਧਨ ਕੀ ਹੈਗਾ, ਉਹ ਲੋਕੀ ਆਪਣੇ ਰੋਜ਼ੀ ਰੋਟੀ ਕਿੱਦਾਂ ਕਮਾਉਣਗੇ, ਕਿਸ ਤਰੀਕੇ ਨਾਲ ਆਪਣੇ ਪਰਿਵਾਰ ਦਾ ਪਾਲਣ ਪੋਸ਼ਣ ਕਰਨਗੇ। ਤੇ ਉਹਦਾ ਜਵਾਬ ਵਾਸਤੇ ਅਸੀਂ ਆਏ ਸੀਗੇ ਔਰ ਸਾਨੂੰ ਸੀਪੀ ਸਾਹਿਬ ਤਾਂ ਨਹੀਂ ਮਿਲੇ, ਲੇਕਿਨ ਉਹਨਾਂ ਦੇ ਸ਼ਰਮਾ ਜੀ ਜਿਹੜੇ ਜੁਆਇੰਟ ਸੀਪੀ ਸਾਹਿਬ ਹੈ ਉਹ ਮਿਲੇ ਸੀਗੇ ਔਰ ਡੀਸੀ ਸਾਹਿਬ ਸਾਡੇ ਨਾਲ ਸੰਦਲ ਸਾਹਿਬ ਸਾਡੇ ਨਾਲ ਗੱਲਬਾਤ ਹੋਈ ਹੈ ਔਰ ਉਹਨਾਂ ਨੇ ਵੀ ਇਹ ਗੱਲ ਤੇ ਸਾਨੂੰ ਆਸ਼ਵਾਸਨ ਦਿੱਤਾ ਵੀ ਤੁਹਾਡੀ ਮੰਗ ਬਿਲਕੁਲ ਜਾਇਜ਼ ਹੈਗੀ ਹੈ, ਕਿਉਂਕਿ ਤੁਸੀਂ ਇਹ ਰੋਜ਼ਗਾਰ ਦੀ ਗੱਲ ਕਰਦੇ ਆ, ਤੁਸੀਂ ਕੰਮ ਧੰਦੇ ਦੀ ਗੱਲ ਕਰਦੇ ਆ, ਤੁਸੀਂ ਇਹ ਪਰਿਵਾਰ ਪਾਲਣ ਦੀ ਗੱਲ ਕਰਦੇ ਆ, ਤੁਸੀਂ ਕ੍ਰਿਮੀਨਲ ਕੋਈ ਗੱਲ ਨਹੀਂ ਕੀਤੀ, ਤੁਸੀਂ ਇਹ ਨਹੀਂ ਕਿਹਾ ਹੈਗਾ ਕਿ ਅਸੀਂ ਇੰਜ ਕਰ ਦਾਂਗੇ ਉਂਝ ਕਰ ਦੇਵਾਂਗੇ, ਤੁਸੀਂ ਬੜਾ ਸ਼ਾਂਤੀਮਈ ਵਿਰੋਧ ਕਰਦੇ ਪਏ ਆ ਔਰ ਅਸੀਂ ਤੁਹਾਡਾ ਸਾਥ ਦੇਵਾਂਗੇ। ਔਰ ਤੁਹਾਨੂੰ ਇੱਕ ਸਾਰੀ ਕੱਲ੍ਹ ਇੱਕ ਵੱਡੀ ਹਾਈ ਮੀਟਿੰਗ ਜਿਹੜੀ ਆ ਉਹ ਔਰਗਨਾਈਜ਼ ਹੋਣੀ ਆ, ਜਿਹਦੇ ਵਿੱਚ ਸੀਪੀ ਸਾਹਿਬ, ਡੀਸੀ ਸਾਹਿਬ ਔਰ ਕਮਿਸ਼ਨਰ ਕਾਰਪੋਰੇਸ਼ਨ ਔਰ ਹੋ ਸਕਦਾ ਹੈ ਕਿ ਪੋਲੀਟੀਕਲ ਬੋਡੀ ਵੀ ਜਿਹੜੀਆਂ ਉਹਦੇ ਵਿੱਚ ਸ਼ਾਮਲ ਹੋਣਗੀਆਂ। ਔਰ ਅਸੀਂ ਸਾਰੇ ਜਲੰਧਰ ਦੇ ਵਿੱਚ ਵੈਂਡਰਸ ਨੂੰ ਵੀ ਅਪੀਲ ਕੱਲ੍ਹ ਕੀਤੀ ਹੈ ਕਿ ਕੱਲ੍ਹ ਇਸ ਜਗ੍ਹਾ ਦੇ ਉੱਤੇ ਪਹੁੰਚੋ, ਤਾਂ ਜੋ ਜੇ ਤੁਸੀਂ ਚਾਹੁੰਦੇ ਆ ਕਿ ਤੁਹਾਡੇ ਹੱਕ ਜਿਹੜੇ ਆ, ਤੁਸੀਂ ਇਸ ਚੀਜ਼ ਨੂੰ ਮੰਨਦੇ ਆ ਕਿ ਸੜਕ 'ਤੇ ਲਗਾਉਣਾ ਤੁਹਾਡਾ ਹੱਕ ਵਾ, ਕਿਉਂਕਿ ਇਹ ਉਹ ਲੋਕ ਆ ਜਿਨ੍ਹਾਂ ਦੇ ਮਾਂ ਪਿਓ ਕੋਈ ਇਹਨਾਂ ਵਾਸਤੇ ਦੁਕਾਨਾਂ ਨਹੀਂ ਛੱਡ ਕੇ ਗਏ, ਇਹ ਉਹ ਲੋਕ ਆ ਜਿਨ੍ਹਾਂ ਦੇ ਮਾਂ ਪਿਓ ਕੋਈ ਇਹਨਾਂ ਵਾਸਤੇ ਖੇਤ ਜਾਂ ਫੈਕਟਰੀਆਂ ਨਹੀਂ ਛੱਡ ਕੇ ਗਏ, ਕਿਉਂਕਿ ਇਹ ਨਹੀਂ ਸੀ ਇਹਨਾਂ ਦੇ ਮਾਂ ਪਿਓ ਕਾਬਲ ਨਹੀਂ ਸੀਗੇ, ਲੇਕਿਨ ਇੱਕ ਵਿਵਸਥਾ ਸੀਗੀ, ਉਹ ਵਿਵਸਥਾ ਦੇ ਵਿੱਚ ਜਿਹੜਾ ਕਾਰੋਬਾਰ ਕਰਨ ਦਾ ਅਧਿਕਾਰ ਜਿਹੜੇ ਉਹ ਜਿਨ੍ਹਾਂ ਲੋਕਾਂ ਨੂੰ ਸੀਗਾ, ਉਹ ਅੱਜ ਵੱਡੇ ਵੱਡੇ ਸ਼ੋ ਮੋਲਾਂ ਦੇ ਮਾਲਕ ਬਣ ਚੁੱਕੇ ਆ, ਸ਼ੋਪਾਂ ਦੇ ਮਾਲਕ ਬਣ ਚੁੱਕੇ ਆ, ਲੇਕਿਨ ਇਹਨਾਂ ਦੇ ਮਾਂ ਪਿਓ ਨੂੰ ਹੱਕ ਖੋਏ ਗਏ। ਔਰ ਅੱਜ ਇਹਨਾਂ ਨੇ ਇੱਕ ਸੰਵਿਧਾਨਿਕ ਬਦੌਲਤ, ਸੰਵਿਧਾਨ ਦੀ ਬਦੌਲਤ ਇਹਨਾਂ ਨੂੰ ਜਾਗਰੂਕਤਾ ਆਈ ਕਿ ਨਹੀਂ, ਅਸੀਂ ਵੀ ਆਪਾਂ ਹੌਲੀ ਹੌਲੀ ਕਰਕੇ ਆਪਾਂ ਕੰਮ ਧੰਦਾ ਸੈੱਟ ਕਰਨਾ ਆ। ਔਰ ਇਹਨਾਂ ਨੇ ਰੇਹੜੀਆਂ ਤੋਂ ਸ਼ੁਰੂ ਕੀਤਾ ਔਰ ਰੇਹੜੀਆਂ ਐਗਜ਼ਾਮਪਲ ਹੈਗੀਆਂ ਕਾਮਯਾਬੀ ਦੀਆਂ। ਕ੍ਰਿਮਕਾ ਵਾਲੇ ਨੇ ਰੇਹੜੀ ਲਗਾਈ ਸੀਗੀ, ਠੀਕ ਹੈ ਜੀ, ਯਾਦਵ ਭਟੂਰੇ ਵਾਲੇ ਨੇ ਵੀ ਰੇਹੜੀ ਲਾਈ ਸੀਗੀ, ਅੱਜ ਵੱਡੀਆਂ ਵੱਡੀਆਂ ਉਹ ਦੁਕਾਨਾਂ ਦੇ ਉੱਤੇ ਪਹੁੰਚੇ ਆ, ਇਹ ਰੇਹੜੀਆਂ ਲਾ ਲਾ ਕੇ ਪਹੁੰਚੇ ਆ। ਔਰ ਖੁਦ ਬਜਾਤੇ ਖੁਦ ਮੈਂ ਵੀ ਇਸ ਚੀਜ਼ ਦਾ ਐਗਜ਼ਾਮਪਲ ਹਾਂ ਕਿ ਮੈਂ ਵੀ ਕੰਮ ਧੰਦਾ ਆ ਛੋਟਾ ਮੋਟਾ ਕਰਕੇ ਹੀ ਅੱਜ ਮਾੜਾ ਮੋਟਾ ਆਪਣਾ ਬਿਜ਼ਨਸ ਸੈੱਟ ਕੀਤਾ, ਆਪਣੇ ਬੱਚੇ ਸੈਟਲ ਕੀਤੇ ਆ।
ਬਲਵੰਤ ਜੀ, ਅਗਰ ਪੁਲਿਸ ਇੱਕ ਕਦਮ ਅੱਗੇ ਕਰੇ, ਤੁਸੀਂ ਇੱਕ ਕਦਮ ਪਿੱਛੇ ਕਰੋ, ਗੱਲ ਬਣ ਜਾਏਗੀ।
ਬਹੁਤ ਵਧੀਆ ਗੱਲ ਹੈ ਜੀ। ਦੇਖੋ, ਇਹ ਅਗਰ ਮੈਂ ਕਹਾਂ ਮੇਰੇ ਹਿਸਾਬ ਨਾਲ ਲੈਫਟ ਨੂੰ ਤੁਰੋ ਤੇ ਉਹ ਕਹਿਣ ਜੀ ਰਾਈਟ ਨੂੰ ਤੁਰੋ ਤੇ ਕੰਮ ਨਾ ਚੱਲਦਾ ਹੋਵੇ ਤਾਂ ਮਿਡ ਮਾਰਗ ਜਿਹੜਾ ਹੁੰਦਾ, ਮੱਧ ਮਾਰਗ ਜਿਹੜਾ ਹੈਗਾ ਸਭ ਤੋਂ ਬੈਸਟ ਆ। ਔਰ ਅਸੀਂ ਤਿਆਰ ਹੈਗੇ ਹਾਂ, ਸਾਡਾ ਕੋਈ ਇੱਦਾਂ ਦਾ ਮੋਟਿਵ ਸਰਕਾਰ ਨਾਲ ਟਕਰਾਉਣਾ ਸਾਡਾ ਮੋਟਿਵ ਨਹੀਂ ਹੈਗਾ, ਕਿਉਂਕਿ ਸਰਕਾਰ ਦੀ ਸਭ ਤੋਂ ਵੱਡੀ, ਕਿਉਂਕਿ ਮੈਂ ਆਮ ਆਦਮੀ ਪਾਰਟੀ ਨੂੰ ਵੀ ਸੰਬੰਧ ਰੱਖਿਆ, ਔਰ ਰੱਖਦਾ ਆ, ਕਿਉਂਕਿ ਇਹਨਾਂ ਦੀ ਇਹਨਾਂ ਨੇ ਜਿਹੜੀਆਂ ਵਿਚਾਰਕ ਗੱਲਾਂ ਕੀਤੀਆਂ ਸੀ, ਉਹ ਵਿਚਾਰਕ ਗੱਲਾਂ ਬਹੁਤ ਪ੍ਰਭਾਵਿਤ ਕਰਨ ਵਾਲੀਆਂ ਸੀਗੀਆਂ, ਕਿਉਂਕਿ ਜਿਹੜੀਆਂ ਪਹਿਲੀਆਂ ਸਰਕਾਰਾਂ ਨੇ ਨਹੀਂ ਕੀਤੀਆਂ ਸੀਗੀਆਂ। ਇਹਨਾਂ ਨੇ ਐਜੂਕੇਸ਼ਨ ਦੀ ਗੱਲ ਕੀਤੀ ਸੀ, ਇਹਨਾਂ ਨੇ ਹੈਲਥ ਸਿਸਟਮ ਦੀ ਗੱਲ ਕੀਤੀ ਸੀ, ਇਹਨਾਂ ਨੇ ਭ੍ਰਿਸ਼ਟਾਚਾਰ ਨੂੰ ਖਤਮ ਕਰਨ ਦੀ ਗੱਲ ਕੀਤੀ ਸੀ, ਇਹਨਾਂ ਨੇ ਰੋਜ਼ਗਾਰ ਪੈਦਾ ਕਰਨ ਦੀ ਗੱਲ ਕੀਤੀ ਸੀਗੀ। ਇਸ ਕਰਕੇ ਅਸੀਂ ਪ੍ਰਭਾਵਿਤ ਸੀਗੇ। ਲੇਕਿਨ ਜੇ ਅਸੀਂ ਸਾਡੇ ਹੀ ਕੰਮ ਧੰਦੇ ਦੇ ਨੂੰ ਹੁਣ ਅਟੈਕ ਹੋਏਗਾ ਤੇ ਨੈਚੁਰਲੀ ਗੱਲ ਹੈ ਕਿ ਉਹੀ ਆਮ ਲੋਕ, ਕਿਉਂਕਿ ਕੈਮਰਾ ਘੁਮਾ ਕੇ ਦੇਖੋ, ਤੁਹਾਨੂੰ ਕੋਈ ਖਾਸ ਨਜ਼ਰ ਇਹਨਾਂ 'ਚੋਂ ਆਏਗਾ ਹੀ ਨਹੀਂ, ਇਹ ਸਾਰੇ ਆਮ ਲੋਕ ਆ। ਔਰ ਜੇ ਆਮ ਲੋਕ ਹੀ ਪਿਸ ਰਹੇ ਆ, ਆਮ ਲੋਕ ਹੀ ਮਤਲਬ ਕਿ ਸੜਕਾਂ ਦੇ ਉੱਤੇ ਆ ਜਾਣਗੇ, ਤੇ ਫਿਰ ਉਸ ਚੀਜ਼ ਦਾ ਵਿਰੋਧ ਜਿਹੜਾ ਹੈ।
ਪੁਲਿਸ ਪ੍ਰਸ਼ਾਸਨ ਵੱਲੋਂ ਤਾਂ ਤੁਹਾਡੇ ਅ, ਜਿਹੜੇ ਅ, ਜਿਹੜੀਆਂ ਅੱਡੇ ਫੜੀਆਂ ਚੁਕਾਈ ਜਾ ਰਹੀਆਂ, ਤੁਸੀਂ ਨਿਗਮ ਪ੍ਰਸ਼ਾਸਨ ਨਾਲ ਗੱਲ ਕੀਤੀ? ਕਿਉਂਕਿ ਅਕਸਰ ਮਹੀਨੇ ਦਾ ਤੁਹਾਡੇ ਕੋਲ ਹਫਤਾ ਮਹੀਨਾ ਲੈਂਦੀ ਹੈ, ਰੈਂਟ ਭਰਦੀ ਹੈ, ਉਹਨਾਂ ਨਾਲ ਗੱਲ ਕੀਤੀ ਕਿ ਸਾਡਾ ਪਰ ਪਰਚੀ ਵੀ ਕਰਦੇ ਆ ਤਾਂ ਵੀ?
ਦੇਖੋ ਬਿਲਕੁਲ ਸਰ, ਜਿਹੜੀਆਂ ਤੁਸੀਂ ਸ਼ਾਇਦ ਤੁਹਾਨੂੰ ਤਾਂ ਪਤਾ, ਤੁਸੀਂ ਮੀਡੀਆ ਦੇ ਵਿੱਚ ਹੈਗੇ ਆ, ਤੁਹਾਨੂੰ ਪਤਾ ਹੈਗਾ ਕਿ ਜਿਹੜੀਆਂ ਇਹ ਪਾਵਰਾਂ ਸੀਗੀਆਂ ਕਾਰਪੋਰੇਸ਼ਨ ਦੀਆਂ, ਉਹ ਖੋਹ ਲਿੱਤੀਆਂ ਗਈਆਂ। ਤਹਿ ਬਾਜ਼ਾਰੀ ਹੁਣ ਪਰਚੀ ਵੀ ਨਹੀਂ ਕੱਟ ਸਕਦਾ ਹੈਗਾ। ਔਰ ਉਹਦੇ ਪਿੱਛੇ ਵੀ ਰੀਜ਼ਨ ਜਿਹੜੇ ਰਹੇ ਆ ਵੀ ਉਹ ਵੀ ਜੇ ਕਿਤੇ ਬਹੁਤ ਅੱਛੀ ਤਰੀਕੇ ਨਾਲ ਇਮਾਨਦਾਰੀ ਨਾਲ ਕੰਮ ਕਰਦੇ ਤੇ ਸ਼ਹਿਰ ਦੇ ਹਾਲਾਤ ਹੋਣੇ ਨਹੀਂ ਸੀਗੇ। ਜਿੰਨੀਆਂ ਅਵੈਧ ਬਿਲਡਿੰਗਾਂ ਬਣੀਆਂ ਹੈਗੀਆਂ, ਉਹਨਾਂ ਦੀਆਂ ਉਹਨਾਂ ਦੀਆਂ ਨਜ਼ਰ 'ਚ ਹੀ ਬਣੀਆਂ, ਔਰ ਜਿੰਨੀਆਂ ਬੇਸਮੈਂਟ ਦੀਆਂ ਪਾਰਕਿੰਗਾਂ ਵਾਸਤੇ ਜਗ੍ਹਾ ਛੱਡੀ ਗਈ ਸੀਗੀ ਔਰ ਅੱਜ ਉੱਥੇ ਦਫ਼ਤਰ ਬਣੇ ਆ, ਉਹ ਵੀ ਉਹਨਾਂ ਦੀ ਉਹਨਾਂ ਦੀ ਨਜ਼ਰ ਦੇ ਵਿੱਚ ਹੀ ਬਣੇ ਆ। ਇਸ ਕਰਕੇ ਜੇ ਉਹ ਵੀ ਇਮਾਨਦਾਰੀ, ਹੁਣ ਉਹਨਾਂ ਨੂੰ ਵੀ ਪਤਾ ਲੱਗ ਗਿਆ, ਸਾਡੇ ਲੋਕਾਂ ਨੂੰ ਵੀ ਪਤਾ ਲੱਗ ਗਿਆ ਕਿ ਨਹੀਂ, ਇਮਾਨਦਾਰੀ ਨਾਲ ਤਰੀਕੇ ਨਾਲ ਚੱਲਣਾ ਤੇ ਵਧੀਆ।
ਪਿੱਛੇ ਵੀ ਤੁਹਾਨੂੰ ਜਗ੍ਹਾ ਅਲਾਟ ਕੀਤੀ ਗਈ ਸੀ ਅ, ਨਿਗਮ ਦੀ ਬੈਕ ਸਾਈਡ ਤੇ ਜਿਹੜੀ ਖਾਲੀ ਪਲਾਟ ਹੈ, ਤਾਂ ਕਹਿੰਦੇ ਉਹਨਾਂ ਨੇ ਕਹਿਣਾ ਕਿ ਬ- ਬਾਜ਼ਾਰ ਵਾਲਿਆਂ ਨੇ ਮਨਾ ਕਰਤਾ, ਆਪਾਂ ਉੱਥੇ ਨਹੀਂ ਜਾ ਸਕਦੇ। ਹੁਣ ਕੋਈ ਜਗ੍ਹਾ ਅਲਾਟ ਕਰੋਗੇ, ਤੁਸੀਂ ਜਾਣਗੇ?
ਦੇਖੋ, ਇਹ ਗੱਲ ਜਿਹੜੀ ਅੱਗੇ ਵੀ ਕੱਲ੍ਹ ਵੀ ਸੁਣਨ ਦੇ ਵਿੱਚ ਮਿਲੀ ਸੀ ਵੀ ਸਾਨੂੰ ਜਗ੍ਹਾ ਦੇ ਰਹੇ ਸੀਗੇ, ਲੇਕਿਨ ਉਹ ਗੱਲਾਂ ਗੱਲੀ ਬਾਤੀ ਦੇ ਰਹੇ ਸੀ। ਗੱਲੀ ਬਾਤੀ ਕਿਸੇ ਦਾ ਢਿੱਡ ਨਹੀਂ ਭਰਦਾ। ਜੇ ਮੈਨੂੰ ਅੱਜ ਵੀ ਕੋਈ ਕਹੋ ਕਿ ਤੁਹਾਨੂੰ ਉਹ ਜਗ੍ਹਾ ਦੇ ਦਿੱਤੀ, ਤੇ ਮੈਂ ਕਹਾਂਗਾ ਤੇ ਕਾਗਜ਼ ਲਿਆਓ, ਉਹਦਾ ਬਲੂ ਪ੍ਰਿੰਟ ਲੈ ਕੇ ਆਓ, ਕਿੱਦਾਂ ਲੱਗਣਗੇ, ਕਿੰਨੇ ਲੋਕ ਐਡਜਸਟ ਹੋਣਗੇ, ਉਹ ਤੁਹਾਨੂੰ ਕੋਈ ਦੱਸਣ ਨੂੰ ਤਿਆਰ ਨਾ ਹੋਵੇ ਤੇ ਆਪਾਂ ਉਹਨੂੰ ਕਿੱਦਾਂ ਕਹਿ ਦਾਂਗੇ ਤੁਹਾਨੂੰ ਮਿਲ ਗਈ? ਸਾਨੂੰ ਮਿਲੀ ਨਹੀਂ ਸੀਗੀ, ਉਹ ਸਿਰਫ ਗੱਲ ਹੋਈ ਸੀਗੀ, ਲੇਕਿਨ ਉਹ ਗੱਲ ਦੇ ਵਿੱਚ ਅਸੀਂ ਮਨਾ ਨਹੀਂ ਕੀਤਾ ਸੀਗਾ। ਸਾਨੂੰ ਸਾਨੂੰ ਦੱਸਦੇ ਨਹੀਂ ਪਏ ਸੀ ਵੀ ਕਿੰਨੇ ਬੰਦੇ ਐਡਜਸਟ ਹੋਣੇ ਉਹਦੇ 'ਚ। ਆਹ ਸੀਗਾ ਸਾਡੀ।
ਹਾਂਜੀ ਹਾਂਜੀ ਸਰ, ਅੱਜ ਤੁਹਾਨੂੰ ਜਿਹੜੇ ਸੰਡੇ ਬਾਜ਼ਾਰ ਦੇ ਦੁਕਾਨਦਾਰ ਹੈਗੇ ਆ, ਫੜੀਆਂ ਵਾਲੇ ਆਏ ਆ, ਤੁਹਾਡੇ ਨਾਲ ਮੀਟਿੰਗ ਕਰਨ ਆਏ ਆ, ਕੀ ਉਹਨਾਂ ਨੇ ਅ, ਦੱਸਿਆ ਗਿਆ?
ਐਕਚੁਅਲੀ ਉਹ ਇੱਕ ਮੈਮੋਰੈਂਡਮ ਦੇਣ ਆਏ ਸੀ। ਉਹਨਾਂ ਦੀ ਕੋਈ ਪ੍ਰੋਬਲਮ ਹੈਗੀ ਆ ਵੀ ਜਿੱਥੇ ਪਹਿਲਾਂ ਤੋਂ ਉਹ ਲਗਾ ਰਹੇ ਆ ਵੀ ਉੱਥੋਂ ਉਹਨਾਂ ਨੇ ਕੁਝ ਐਨਕਰੋਚਮੈਂਟਸ ਕੀਤੀ ਹੋਈਆਂ ਸੀ ਜਿਹੜੀਆਂ ਅ, ਹਟਾਈਆਂ ਗਈਆਂ ਪੁਲਿਸ ਵੱਲੋਂ, ਤੇ ਉਹਦੇ ਵਾਸਤੇ ਉਹ ਆਏ ਸੀ ਕਿ ਅਸੀਂ ਪਿੱਛੇ ਹੋਣ ਨੂੰ ਤਿਆਰ ਹੈਗੇ ਹਾਂ, ਬਟ ਸਾਨੂੰ ਅਕੋਮੋਡੇਟ ਕੀਤਾ ਜਾਏ। ਸਾਡੇ ਕੋਲ ਜਿਨ੍ਹਾਂ ਕੋਲ ਲਾਇਸੈਂਸ ਹੈਗੇ ਆ ਉਹਨਾਂ ਨੂੰ ਅਕੋਮੋਡੇਟ ਕੀਤਾ ਜਾਏ, ਜਿਨ੍ਹਾਂ ਕੋਲ ਨਹੀਂ ਹੈਗੇ ਉਹ ਬਣਵਾ ਲੈਣਗੇ। They want to proceed it legally, ਤਾਂ ਮੁਝੇ ਕਿਹਾ ਬਿਲਕੁਲ ਠੀਕ ਹੈ, ਜੋ ਕਾਨੂੰਨ ਕਹਿੰਦਾ ਉਹ ਅਸੀਂ ਉਹਨਾਂ ਨੂੰ ਬਿਲਕੁਲ ਕਰਨ ਦਿਆਂਗੇ।
ਸਰ, ਇੱਕ ਉਹਨਾਂ ਵੱਲੋਂ ਆਰੋਪ ਲਗਾਇਆ ਜਾ ਰਿਹਾ ਕਿ ਪੁਲਿਸ ਨੇ ਪਰਸੋਂ ਚੌਥ ਜਦੋਂ ਮੂਵਮੈਂਟ ਕੀਤੀ, ਦੁਕਾਨਦਾਰ ਪਿੱਛੇ ਕੀਤੇ, ਉਦੋਂ ਲਾਠੀਚਾਰਜ ਵੀ ਕੀਤਾ।
ਨਹੀਂ, ਦੇਖੋ, ਹੁਣ ਜਦੋਂ ਕੋਈ ਪੁਲਿਸ ਕੰਮ ਕਰਦੀ ਹੈ ਉਦੋਂ ਐਲੀਗੇਸ਼ਨ ਤਾਂ ਤੁਸੀਂ ਕਿਸੇ ਤੇ ਵੀ ਲਗਾ ਸਕਦੇ ਹੋ। ਤੁਸੀਂ ਆਪ ਉੱਥੇ ਹਾਜ਼ਰ ਹੀ ਸੀਗੇ ਜਦੋਂ ਕੀਤਾ।
ਹੁਣ ਕੀ ਆਸ਼ਵਾਸਨ ਕੀ ਦਿੱਤਾ ਗਿਆ ਸਰ ਉਹਨਾਂ ਨੂੰ?
ਨਹੀਂ, ਉਹਨਾਂ ਨੇ ਇੱਕ ਮੈਮੋਰੈਂਡਮ ਦਿੱਤਾ, ਉਹਦੇ ਤੇ ਦੇਖਾਂਗੇ, ਕਿਉਂਕਿ ਐਡਮਿਨਿਸਟ੍ਰੇਸ਼ਨ ਦੇ ਨਾਲ ਹੋ ਕੇ ਹੀ ਇਹ ਹੋਣਾ। ਡੀਸੀ ਸਾਹਿਬ ਨੂੰ ਵੀ ਮਿਲ ਕੇ ਆਏ ਨੇ, ਜੋ ਡੀਸੀ ਸਾਹਿਬ ਤੇ ਕਮਿਸ਼ਨਰ ਸਾਹਿਬ ਕਾਰਪੋਰੇਸ਼ਨ ਨੇ, ਉਹ ਉਹ ਉਹਨਾਂ ਦੇ ਨਾਲ ਗੱਲ ਕਰਕੇ ਜਿਵੇਂ ਉਹ ਕੋਈ ਹੋਏਗਾ ਕੁਝ ਸੋਲੂਸ਼ਨ ਉਹ ਕੱਢਾਂਗੇ।
ਪਤਾ ਲੱਗ ਪਤਾ ਲੱਗਾ ਕਿ ਕੱਲ੍ਹ ਦਾ ਸਮਾਂ ਦਿੱਤਾ ਗਿਆ, ਮੈਂ- ਬੈਠਕ ਹੋਏਗੀ, ਉਹਦੇ ਵਿੱਚ ਅ, ਕ- ਨਗਰ ਨਿਗਮ ਦੇ ਡੀ- ਅ, ਕਮਿਸ਼ਨਰ ਵੀ ਬੈਠਣਗੇ।
ਨਹੀਂ, ਪਤਾ ਨਹੀਂ ਹਾਲੇ, ਮੈਨੂੰ ਤਾਂ ਨਹੀਂ ਪਤਾ। ਹਾਲੇ ਤਾਂ ਮੈਂ ਮੈਮੋਰੈਂਡਮ ਵੀ ਦੇਖਿਆ, ਹਾਲੇ ਦੇਖਦੇ ਹਾਂ ਉਹ 'ਤੇ ਕੀ ਅ, ਚਰਚਾ ਨਿਕਲਦੀ ਹੈ। ਕੱਲ੍ਹ ਹੀ ਹੋਏਗਾ ਜੋ ਹੋਏਗਾ, ਕਿਉਂਕਿ
ਸਰ, ਬਾਜ਼ਾਰ ਵਾਲੇ ਕਹਿੰਦੇ ਜਿਹੜੇ ਆਪਾਂ ਅੱਡੇ ਲਗਾਉਂਦੇ ਹਾਂ, ਫੜੀ ਲਗਾਉਂਦੇ ਹਾਂ, ਉਹ ਨਗਰ ਨਿਗਮ ਨੂੰ ਆਪਾਂ ਕਿਰਾਇਆ ਵੀ ਭਰਦੇ, ਰੈਂਟ ਭਰਦੇ ਮਹੀਨੇ ਦਾ, ਮੰਥਲੀ।
ਉਹੀ ਇਸ਼ੂ ਸੀਗਾ ਕਿ ਜਿਨ੍ਹਾਂ ਨੂੰ ਰੈਂਟ ਭਰਦੇ ਆ, ਉਹ ਕੀ ਆਰਡਰ ਹੋਏ ਹੋਏ ਨੇ, ਸਾਡੇ ਕੋਲ ਕਾਪੀ ਨਹੀਂ ਹੈਗੀ। ਉਹ ਦੇਖਾਂਗੇ ਫਿਰ ਅੱਗੇ ਅ, ਕਾਰਵਾਈ ਅਕੋਰਡਿੰਗਲੀ ਕਰਾਂਗੇ।
ਸਰ, ਜਿਵੇਂ ਕਿ ਆਲਰੇਡੀ ਹੀ ਪਹਿਲੇ ਕਾਫੀ ਲੰਬੇ ਸਮੇਂ ਤੋਂ ਫੁੱਟਪਾਥ 'ਤੇ ਦੁਕਾਨਾਂ ਵਗੈਰਾ ਲੱਗੀਆਂ ਹੋਈਆਂ, ਉਹਨਾਂ ਨੂੰ ਵੀ ਨੋਟਿਸ ਵਗੈਰਾ ਜਾਣਗੇ ਕਿ ਉਹ ਐਜ਼ ਉੱਦਾਂ ਹੀ ਰਹਿਣਗੇ?
ਨਹੀਂ, ਸਾਰਿਆਂ ਨੂੰ ਜ- ਸਾਰਾ ਕੁਝ ਜੋ ਹੋਏਗਾ ਲੀਗਲ ਹੋਏਗਾ। ਦੇਖੋ, ਇਹ ਸ਼ਹਿਰ ਦੇ ਸੁਧਾਰ ਵਾਸਤੇ ਹੈ ਕਿ ਹਰ ਇੱਕ ਜਿਹੜਾ ਸਾਡਾ ਸਿਟੀਜ਼ਨ ਹੈ, ਲੋਕਾਂ ਨੇ ਅ, ਜੇ ਕੁਛ ਨੂੰ ਪ੍ਰੋਬਲਮ ਹੈਗੀ ਹੈ ਤੇ ਅੱਸੀ ਨੱਬੇ ਪਰਸੈਂਟ ਲੋਕਾਂ ਨੇ ਐਪਰੀਸ਼ੀਏਟ ਵੀ ਕੀਤਾ ਕਿ ਇਹ ਹੋਣਾ ਚਾਹੀਦਾ, ਇਸ ਤਰ੍ਹਾਂ ਨਹੀਂ ਚੱਲਣਾ ਚਾਹੀਦਾ।
ਠੀਕ ਹੈ।
ਕੁਝ ਸਮੇਂ ਪਹਿਲੇ ਵੀ ਇੱਦਾਂ ਐਕਸ਼ਨ ਹੋਇਆ ਸੀਗਾ ਇੱਥੇ ਨਗਰ ਨਿਗਮ ਦੀ ਬੈਕ ਸਾਈਡ 'ਤੇ ਜਿਹੜੇ ਖਾਲੀ ਪਲਾਟ ਹੈ, ਇਹ ਮੈਂ ਬਾਜ਼ਾਰ ਵਾਲਿਆਂ ਨੂੰ ਕਿਹਾ ਸੀ ਕਿ ਉੱਥੇ ਜਾ ਕੇ ਆਪਣਾ ਫੜੀ ਜਾਂ ਅੱਡਾ ਲਗਾ ਸਕਦੇ ਆ, ਪਰ ਬਾਜ਼ਾਰ ਵਾਲਿਆਂ ਨੇ ਮਨਾ ਕਰਤਾ ਸੀ। ਹੁਣ ਵੀ ਅਲਾਟ ਕੀਤੀ ਜਾਊਗੀ ਕੋਈ ਜਗ੍ਹਾ ਇਹਨਾਂ ਨੂੰ?
ਦੇਖਦੇ ਹਾਂ, ਉਹ ਤਾਂ ਉਹੀ ਤਾਂ ਹੀ ਮੈਂ ਕਹਿੰਦਾ ਵੀ ਐਡਮਿਨਿਸਟ੍ਰੇਸ਼ਨ ਦਾ ਕੰਮ ਹੈ, ਉਹ ਦੱਸਣਗੇ ਕੀ ਕਰਨਾ ਇਹਦੇ ਵਿੱਚ, ਉਹਨਾਂ ਨੇ ਕੀ ਇਹਦਾ ਅਲਟਰਨੇਟਿਵ ਉਹਨਾਂ ਨੂੰ ਦਿੱਤਾ, ਅਕੋਰਡਿੰਗਲੀ ਅਸੀਂ ਦੇਖਾਂਗੇ।
ਜੀ ਸਰ, thank you.
ਜੀ ਜੀ।